ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਇਜ਼ਰਾਈਲ ਦੇ ਅੱਤ ਦਰਜੇ ਦੇ ਸੱਜੇ ਪੱਖੀ ਵਿੱਤ ਮੰਤਰੀ ਬੇਜ਼ਾਲਾਲ ਸਮੋਤਰਿਕ ਨੇ ਕਿਹਾ ਕਿ 2025 ਦਾ ਸਾਲ ਉਹ ਸਾਲ ਹੋਊਗਾ ਜਦੋਂ ਇਜ਼ਰਾਈਲ ਫਲਸਤੀਨ ਦੇ ਕਬਜ਼ੇ ਹੇਠਲੇ ਪੱਛਮੀ ਕਿਨਾਰੇ ਨੂੰ ਆਪਣੇ ਵਿੱਚ ਸ਼ਾਮਲ ਕਰ ਲੂਗਾ। ਟਰੰਪ ਰਾਸ਼ਟਰਪਤੀ ਬਣ ਗਿਆ, ਸਾਨੂੰ ਉਹਦੀ ਹੈਲਪ ਵੀ ਮਿਲੂਗੀ, ਉਹਦਾ ਇਹ ਕਹਿਣਾ ਹੈਗਾ। ਤੇ ਅਸਲ ਦੇ ਵਿੱਚ ਜਿਹੜਾ 7 ਅਕਤੂਬਰ ਪਿਛਲੇ ਸਾਲ 2023 ਨੂੰ ਇੱਕ ਅਟੈਕ ਹੋਇਆ ਸੀ ਹਮਾਸ ਵੱਲੋਂ, ਉਹ ਇੱਕ ਬਹਾਨਾ ਹੈ। ਇਹਨਾਂ ਦੀਆਂ ਜਿਹੜੀਆਂ ਪੂਰੀਆਂ ਜਿਹੜੀਆਂ ਕੋਸ਼ਿਸ਼ਾਂ ਨੇ, ਉਹ ਫਲਸਤੀਨ ਦਾ ਨਾਮੋ ਨਿਸ਼ਾਨ ਮਿਟਾਉਣ ਦੇ ਉੱਤੇ ਨੇ। ਤੇ ਅਮਰੀਕਾ ਤੇ ਪੱਛਮੀ ਦੇਸ਼, ਖਾਸ ਤੌਰ ਤੇ ਅਮਰੀਕਾ, ਉੱਥੋਂ ਦੀਆਂ ਜਿਹੜੀਆਂ ਅੱਡ-ਅੱਡ ਪਾਰਟੀਆਂ ਦੀਆਂ ਸਰਕਾਰਾਂ ਉੱਥੇ ਬਣੀਆਂ ਨੇ, ਉਹਨਾਂ ਦੀ ਇਜ਼ਰਾਈਲ ਦੇ ਨੂੰ ਪੂਰੀ ਥਾਪੜਾ ਰਹੀ ਹੈ ਤੇ ਹੁਣ ਵੀ ਉਹਨਾਂ ਨੂੰ ਲੱਗਦਾ ਇਹ ਹੈ ਵੀ ਉਹ ਥਾਪੜਾ ਇਸੇ ਤਰ੍ਹਾਂ ਜਾਰੀ ਰਹੂ ਤੇ ਅਸੀਂ ਇਸ ਨੂੰ ਆਪਣੇ ਕਬਜ਼ੇ 'ਚ ਲੈ ਲਵਾਂਗੇ। ਇਹ ਬਹੁਤ ਹੀ ਮਾੜਾ ਤੇ ਮੰਦਭਾਗਾ ਬਿਆਨ ਹੈ। ਭਾਰਤ ਸਰਕਾਰ ਨੂੰ ਇਹਦਾ ਨੋਟਿਸ ਲੈਣਾ ਚਾਹੀਦਾ ਹੈ ਕਿ ਭਾਰਤ ਸਰਕਾਰ ਅਜਿਹੀਆਂ ਨੀਤੀਆਂ ਦਾ ਸਮਰਥਨ ਕਰਦੀ ਹੈ, ਇਹ ਸਵਾਲ ਪੁੱਛਿਆ ਜਾਣਾ ਚਾਹੀਦਾ ਹੈ। ਦੂਜਾ, ਉੱਥੇ ਜਿਹੜੀਆਂ ਔਰਤਾਂ ਨੇ, ਜਿਨ੍ਹਾਂ ਨੂੰ ਬੰਦੀ ਬਣਾਇਆ ਹੋਇਆ ਇਜ਼ਰਾਈਲ ਨੇ, ਫਲਸਤੀਨੀ ਔਰਤਾਂ, ਉਹਨਾਂ ਨੂੰ ਅੱਡ-ਅੱਡ ਤਰ੍ਹਾਂ ਦੇ ਤਸੀਹੇ ਦਿੱਤੇ ਜਾ ਰਹੇ ਹੈ ਤੇ ਉਹਨਾਂ ਜੇ ਬਿਮਾਰ ਹੋ ਜਾਣ, ਦਵਾਈ ਨਹੀਂ ਦਿੱਤੀ ਜਾਂਦੀ, ਉਹਨਾਂ ਨੂੰ ਭੁੱਖਿਆਂ ਰੱਖਿਆ ਜਾਂਦਾ ਹੈ, ਇੱਥੋਂ ਤੱਕ ਕਿ ਉਹਨਾਂ ਨੂੰ ਜਲੀਲ ਕਰਨ ਲਈ ਉਹਨਾਂ ਨੂੰ ਨੰਗੇ ਕਰਕੇ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ। ਇਸ ਕਿਸਮ ਦਾ ਜਿਹੜਾ ਗੈਰ ਮਨੁੱਖੀ ਵਰਤਾਰਾ ਹੈ, ਉਹ ਚੱਲ ਰਿਹਾ ਹੈ। ਜਿਹੜੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, UNO ਦੀਆਂ ਮਨੁੱਖੀ ਅਧਿਕਾਰ ਸੰਸਥਾਵਾਂ ਨੇ, ਉਹਨਾਂ ਦੀ ਇਜ਼ਰਾਈਲ ਕੋਈ ਪਰਵਾਹ ਨਹੀਂ ਕਰਦਾ ਤੇ ਇਹ ਮਨੁੱਖਤਾ ਦੇ ਵਿਰੁੱਧ ਇਜ਼ਰਾਈਲ ਦੇ ਵੱਡੇ ਅਪਰਾਧ ਨੇ ਤੇ ਦੁਨੀਆ ਭਰ ਦੇ ਲੋਕਾਂ ਨੂੰ ਇਹਨਾਂ ਦਾ ਗੰਭੀਰਤਾ ਨਾਲ ਨੋਟਿਸ ਲੈ ਕੇ ਇੱਕ ਵੱਡੀ ਆਮ ਜਿਹੜੀ ਲੋਕ ਰਾਏ ਹੈ ਦੁਨੀਆ ਭਰ ਦੇ ਵਿੱਚ, ਉਹ ਬਣਾਉਣ ਦੀ ਲੋੜ ਹੈ ਤਾਂ ਕਿ ਇਜ਼ਰਾਈਲ ਨੂੰ ਇਹਨਾਂ ਮਾੜੇ ਮਨਸੂਬਿਆਂ ਤੋਂ ਪਿਛਾਂਹ ਹਟਾਇਆ ਜਾ ਸਕੇ। ਦੂਸਰੀ ਗੱਲ ਮਾੜੀ ਇਹ ਹੋ ਰਹੀ ਹੈ ਕਿ ਸ਼ਹੀਦ ਭਗਤ ਸਿੰਘ ਜੀ ਕਿਉਂਕਿ ਲਾਹੌਰ ਦੇ ਵਿੱਚ ਪੜ੍ਹਦੇ ਰਹੇ ਹੈ, ਉਹਨਾਂ ਦੀ ਬਹੁਤੀ ਜ਼ਿਆਦਾ ਗਤੀਵਿਧੀ ਲਾਹੌਰ 'ਚ ਰਹੀ ਹੈ ਤੇ ਉੱਥੇ ਪਿੱਛੇ ਕਾਫੀ ਦੇਰ ਪਹਿਲਾਂ ਇਹ ਆਇਆ ਸੀ ਵੀ ਜਿਹੜਾ ਲਾਹੌਰ ਦਾ ਚੌਂਕ ਸ਼ਾਦਮਾਨ ਚੌਂਕ ਹੈ, ਉਹਦਾ ਨਾਂ ਸ਼ਹੀਦ ਭਗਤ ਸਿੰਘ ਦੇ ਨਾਂ 'ਤੇ ਰੱਖਿਆ ਜਾਊਗਾ। ਉਹਦੇ ਉੱਤੇ ਕੋਈ ਕੋਰਟ ਦੇ ਵਿੱਚ ਕੇਸ ਚੱਲ ਪਿਆ। ਉਸ ਕੋਰਟ ਦੇ ਕੇਸ ਦੇ ਵਿੱਚ ਉੱਥੋਂ ਦੀ ਜਿਹੜੀ ਪੰਜਾਬ ਸਰਕਾਰ ਹੈ, ਮਰੀਅਮ ਨਵਾਜ਼ ਉੱਥੋਂ ਦੀ ਮੁੱਖ ਮੰਤਰੀ ਹੈ, ਉਸ ਸਰਕਾਰ ਨੇ ਜੋ ਜਵਾਬ ਦਿੱਤਾ ਉਹ ਬਹੁਤ ਹੀ ਮਾੜਾ ਹੈ। ਉਹ ਐਂ ਸਮਝ ਲਓ ਵੀ ਜਿਵੇਂ ਕੋਈ ਕਿਸੇ ਆਪਣੇ ਦੇਸ਼ ਦੇ ਜਿਹੜੇ ਦੇਸ਼ ਭਗਤ ਲੋਕ ਨੇ, ਸਾਡੇ ਚਾਨਣ ਸਿਤਾਰੇ ਹੈ, ਉਹਨਾਂ ਦੇ ਨਾਲ ਜਿਵੇਂ ਗੱਦਾਰੀ ਕਰ ਦਿੱਤੀ ਹੁੰਦੀ ਹੈ। ਅਤੇ ਉਹਨਾਂ ਨੇ ਹੁਣ ਇਹ ਕਿਹਾ ਕਿ ਵੀ ਅਸੀਂ ਸ਼ਾਦਮਾਨ ਚੌਂਕ ਦਾ ਨਾਂ ਸ਼ਹੀਦ ਭਗਤ ਸਿੰਘ ਦੇ ਨਾਂ 'ਤੇ ਨਹੀਂ ਰੱਖਾਂਗੇ। ਉੱਥੇ ਸ਼ਹੀਦ ਭਗਤ ਸਿੰਘ ਫਾਊਂਡੇਸ਼ਨ ਨਾਂ ਦੀ ਇੱਕ NGO ਬਣੀ ਹੋਈ ਹੈ, ਉਹ ਇਸ ਗੱਲ ਲਈ ਯਤਨਸ਼ੀਲ ਹੈ। ਅਸੀਂ ਪੰਜਾਬੀ ਲੋਕ ਉੱਥੋਂ ਦੇ ਪੰਜਾਬੀ ਲੋਕਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਸ਼ਹੀਦ ਭਗਤ ਸਿੰਘ ਉਸ ਭਾਰਤ ਦਾ ਸ਼ਹੀਦ ਹੈ ਜਿਸ ਭਾਰਤ ਦਾ ਪਾਕਿਸਤਾਨ ਉਸ ਵਕਤ ਇੱਕ ਹਿੱਸਾ ਸੀ, ਅਤੇ ਉਹ ਸਾਡਾ ਸਾਂਝਾ ਸ਼ਹੀਦ ਹੈ। ਚਾਹੇ ਅਸੀਂ ਦੇਸ਼ ਅੱਡ ਬਣ ਗਏ ਹਾਂ ਬਦਕਿਸਮਤੀ ਨਾਲ, ਅਤੇ ਉਹ ਸਾਡੀਆਂ ਸ਼ਹਾਦਤਾਂ ਨਹੀਂ ਅਸੀਂ ਵੰਡੀਆਂ, ਉਹਨਾਂ ਨੂੰ ਅਸੀਂ ਇੱਕ ਹੀ ਰੱਖਣਾ ਅਤੇ ਰਵਾਇਤਾਂ ਨੂੰ ਵੀ ਇੱਕ ਰੱਖਣਾ। ਉੱਥੋਂ ਦੇ ਜਿਹੜੇ ਬਹੁਤ ਸਾਰੇ ਹੋਰ ਅਗਾਂਹਵਧੂ ਇਨਕਲਾਬੀ ਲੋਕ ਹੈ, ਉਹ ਵੀ ਇਸ ਸਰਕਾਰ ਨੂੰ, ਉੱਥੋਂ ਦੀ ਪੱਛਮੀ ਬੰਗਾਲ, ਆਪਣੇ ਉੱਧਰਲੇ ਪੰਜਾਬ ਵਾਲੇ ਪਾਕਿਸਤਾਨੀ ਪੰਜਾਬ ਦੀ ਸਰਕਾਰ ਨੂੰ ਮਜਬੂਰ ਕਰੂਗੀ ਕਿ ਉਹ ਜਿਹੜਾ ਇੱਕ ਫੈਸਲਾ ਹੋ ਗਿਆ ਸੀ ਉਹਦੇ 'ਤੇ ਟਿਕੀ ਰਹੇ। ਅਗਲੀ ਗੱਲ ਦੋਸਤੋ ਇਹ ਹੈ ਕਿ ਅਸਾਮ ਦੇ ਮੁੱਖ ਮੰਤਰੀ ਸ਼੍ਰੀ ਹਿਮੰਤ ਬਿਸਵਾ ਸ਼ਰਮਾ ਇੱਧਰ ਉੱਧਰ ਬੜਾ ਪ੍ਰਚਾਰ ਕਰਦੇ ਹੈ, ਅਤੇ ਪਰ ਉਹਨਾਂ ਨੇ ਇੱਕ ਉੱਥੇ ਸਕੀਮ ਬਣਾਈ ਹੈ ਟਰਾਂਸਪੋਰਟ ਦੇ ਵਾਸਤੇ, ਉਹਦੇ ਲਈ ਬਹੁਤ ਸਾਰੇ ਦਰੱਖਤ ਕੱਟੇ ਜਾਣੇ ਹੈ। ਉੱਥੋਂ ਦੇ ਜਿਹੜੇ ਦੋ ਕਲਾਕਾਰ ਨੇ, ਇੱਕ ਮਾਰਸ਼ਲ ਬਰੂਆ ਅਤੇ ਦੂਜਾ ਸਮਾਜਿਕ ਕਾਰਕੁਨ ਹੈ ਅੰਕੁਮਨ ਬੋਰਦੋਲੋਈ, ਉਹਨਾਂ ਦੋਨਾਂ ਨੇ ਅੱਡ ਅੱਡ ਥਾਵਾਂ 'ਤੇ ਕੋਈ ਬੈਨਰ ਪੋਸਟਰ ਲਾਏ ਹੈ, ਉਹਦੇ ਦੇ ਉੱਤੇ ਦਰੱਖਤ ਟੁੱਟਿਆ ਪਿਆ, ਡਿੱਗਿਆ ਤੱਕ ਦਿਖਾਇਆ ਗਿਆ ਅਤੇ ਉਹਦੇ ਉੱਤੇ ਲਿਖਿਆ ਕਿ ਹਿਮੰਤਾ ਭਜਾਓ, ਹਿਮੰਤ ਬਿਸਵਾ, ਜਾਣੀ ਕਿ ਹਿਮੰਤਾ ਭਜਾਓ, ਕੁਦਰਤ ਬਚਾਓ। ਉਹਨਾਂ ਦੇ ਉੱਤੇ ਕੇਸ ਦਰਜ ਕਰ ਲਿਆ ਗਿਆ, ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦੇ ਦਿੱਤਾ ਅਤੇ 14 ਦਿਨਾਂ ਦੀ ਉਹਨਾਂ ਨੂੰ ਅਦਾਲਤ ਨੇ ਜਿਹੜੀ ਹੈ ਨਿਆਂਇਕ ਹਿਰਾਸਤ 'ਚ ਭੇਜ ਦਿੱਤਾ ਹੈ। ਅਸੀਂ ਇਸ ਗ੍ਰਿਫਤਾਰੀ ਦੀ, ਇਸ ਕੇਸ ਦੀ ਨਿੰਦਿਆ ਕਰਦੇ ਹਾਂ। ਜੇ ਕੁਦਰਤ ਨੂੰ ਬਚਾਉਣ ਲਈ ਲੋਕ ਅੱਗੇ ਆਉਂਦੇ ਹੈ ਤਾਂ ਇਹ ਇੱਕ ਚੰਗਾ ਸ਼ਗਨ ਹੈ, ਨਾ ਕਿ ਮਾੜਾ। ਜਦ ਕਿ ਅੱਜ ਅਸੀਂ ਸਾਰੇ ਪਾਸੇ ਪੋਲੂਸ਼ਨ ਦੇ ਨਾਲ, ਹਵਾ ਦੇ ਪ੍ਰਦੂਸ਼ਣ ਨਾਲ ਤਰਾਹ ਤਰਾਹ ਹੋਈ ਪਈ ਹੈ। ਦਿੱਲੀ ਹੈ, ਚੰਡੀਗੜ੍ਹ ਹੈ, ਚਾਹੇ ਉਹ ਬਿਹਾਰ ਦਾ ਹਾਜੀਪੁਰ ਹੈ, ਅਤੇ ਜੇ ਦਰੱਖਤ ਇੱਦਾਂ ਕੱਟੇ ਜਾਣਗੇ ਤਾਂ ਫਿਰ ਇਹ ਅਸੀਂ ਪੋਲੂਸ਼ਨ ਨੂੰ ਠੀਕ ਹੋਣ ਦੀਆਂ ਕਿੱਥੇ ਗੱਲਾਂ ਕਰਦੇ ਹਾਂ। ਸੋ ਇਹ ਸਾਡਾ ਇੱਕ ਵੱਡਾ ਮੁੱਦਾ ਹੈਗਾ। ਇਸ ਮੁੱਦੇ ਦੇ ਉੱਤੇ ਜਿਹੜੀਆਂ ਯੋਜਨਾਵਾਂ ਬਣਦੀਆਂ ਨੇ, ਉਹਨਾਂ ਯੋਜਨਾਵਾਂ ਨੂੰ ਬਣਾਉਣ ਲੱਗਿਆਂ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਜਾਣਾ ਚਾਹੀਦਾ ਵੀ ਇਹਦਾ ਇਨਵਾਇਰਨਮੈਂਟ 'ਤੇ ਕਿੰਨਾ ਕੁ ਅਸਰ ਪੈਣਾ ਹੈਗਾ। ਅਗਲੀ ਗੱਲ ਦੋਸਤੋ ਇਹ ਹੈ ਕਿ ਬਰੈਂਪਟਨ ਦਾ ਜਿਹੜਾ ਤ੍ਰਿਵੇਣੀ ਮੰਦਰ ਹੈ, ਉਸ ਮੰਦਰ ਨੇ ਜਿਹੜਾ ਉੱਥੇ ਕੈਂਪ ਲੱਗਣਾ ਸੀ, ਜਿਹੜੇ ਪੰਜਾਬ ਦੇ ਬਹੁਤ ਸਾਰੇ ਪੈਨਸ਼ਨਰ ਉੱਥੇ ਰਹਿੰਦੇ ਆ, ਹਿੰਦੂ ਸਿੱਖ ਵੀਰ ਸਾਡੇ ਭੈਣ ਭਰਾ, ਉਹਨਾਂ ਦੀ ਸਹੂਲਤ ਲਈ ਉੱਥੇ ਕੈਂਪ ਪਿਛਲੇ ਸਾਲਾਂ ਤੋਂ ਲੱਗਦੇ ਰਹੇ ਆ ਅੱਡ ਅੱਡ ਥਾਵਾਂ 'ਤੇ। ਕਦੇ ਕਿਸੇ ਮੰਦਰ 'ਚ ਲੱਗ ਗਿਆ, ਕਦੇ ਕਿਸੇ ਕਮਿਊਨਿਟੀ ਹਾਲ 'ਚ ਲੱਗ ਗਿਆ, ਕਦੇ ਗੁਰਦੁਆਰਾ ਸਾਹਿਬ 'ਚ ਲੱਗ ਗਿਆ। ਅਤੇ ਉਹ ਜਿਹੜੇ ਕੈਂਪ ਨੇ, ਆਹ ਹੁਣ ਜਿਹੜਾ 17 ਤਰੀਕ ਨੂੰ ਕੈਂਪ ਲੱਗਣਾ ਸੀ, ਮੰਦਰ ਕਮੇਟੀ ਨੇ ਬੜੀ ਵਿਨਮਰਤਾ ਸਹਿਤ ਲੋਕਾਂ ਨੂੰ ਅਪੀਲ ਕੀਤੀ ਹੈ ਵੀ ਅਫਸੋਸ ਹੈ ਸਾਨੂੰ ਕਿ ਅਸੀਂ ਉਹ ਕੈਂਪ ਨਹੀਂ ਲਾ ਸਕਾਂਗੇ, ਕਿਉਂਕਿ ਸਾਨੂੰ ਜੋ ਪੁਲਿਸ ਦੇ ਵੱਲੋਂ CID ਆ ਰਹੀ ਹੈ, ਉਹ ਇਹ ਹੈ ਵੀ ਇਹਦੇ 'ਤੇ ਕੋਈ ਅਟੈਕ ਹੋ ਸਕਦਾ ਹੈ। ਅਸੀਂ ਅਜਿਹੀ ਗੱਲ ਨਹੀਂ ਕਰਨਾ ਚਾਹੁੰਦੇ। ਅਸੀਂ ਇਸ ਗੱਲ ਦੇ ਉੱਤੇ ਬੜਾ ਦੁੱਖ ਪ੍ਰਗਟ ਕਰ ਰਹੇ ਹਾਂ ਕਿ ਸਾਡੀ ਭਾਰਤ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ, ਕੈਨੇਡਾ ਸਰਕਾਰ ਦਾ ਉੱਥੇ ਖਾਲਿਸਤਾਨੀਆਂ ਨੂੰ ਸ਼ਹਿ ਦੇਣ ਕਰਕੇ ਅਤੇ ਕੁਛ ਭਾਰਤ ਸਰਕਾਰ ਵੱਲੋਂ ਉੱਥੇ ਅਖੌਤੀ ਜਿਹੜੇ ਹਿੰਦੂਤਵੀ ਲੋਕ ਹੈ ਉਹਨਾਂ ਨੂੰ ਸ਼ਹਿ ਦੇਣ ਕਰਕੇ ਅਜਿਹੇ ਹਾਲਾਤ ਪੈਦਾ ਹੋਏ ਹੈ ਕਿ ਸਾਡੇ ਦੇਸ਼ ਦੇ ਇਹਨਾਂ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਅਤੇ ਇੱਕ ਮੁੱਦੇ ਜਿਹੜੇ ਆ ਨਵੇਂ ਬਿਨਾਂ ਗੱਲ ਤੋਂ ਉਹ ਸਾਹਮਣੇ ਆ ਰਹੇ ਹੈ। ਇਹ ਬਹੁਤ ਹੀ ਮੰਦਭਾਗੀ ਗੱਲ ਹੈ। ਲਾਸਟ ਗੱਲ ਦੋਸਤੋ ਇਹ ਹੈ, ਜਿਹੜੀ ਕੇਂਦਰ ਦੀ ਜਿਹੜੀ ਪੇਂਡੂ ਵਿਕਾਸ ਮੰਤਰਾਲਿਆ ਜਿਹੜਾ ਕੇਂਦਰ ਦਾ, ਉਸ ਨੇ ਇਸ ਸਾਲ 37,80,000 ਘਰ ਅਲਾਟ ਕੀਤੇ 18 ਸੂਬਿਆਂ ਦੇ ਵਿੱਚ। ਪ੍ਰਾਈਮ ਮਿਨਿਸਟਰ ਆਵਾਸ ਯੋਜਨਾ ਗ੍ਰਾਮੀਣ PMAYG, ਉਸ ਦੇ ਤਹਿਤ। ਅਤੇ ਇਹਨਾਂ ਦੇ ਵਿੱਚੋਂ ਇਕੱਲੇ ਛੱਤੀਸਗੜ੍ਹ, ਜਿੱਥੇ BJP ਦਾ ਰਾਜ ਹੈ, ਉਸ ਦੇ ਵਿੱਚ 8,61,000 ਘਰ, ਜਾਣੀ ਕਿ 22% ਇਕੱਲੇ ਇੱਕ ਛੱਤੀਸਗੜ੍ਹ ਦੇ ਵਿੱਚ ਦੇ ਦਿੱਤੇ ਗਏ ਹੈ। ਅਤੇ ਜਿਹੜਾ ਜਿੱਥੇ ਚੋਣ ਹੋ ਰਹੀ ਹੈ ਮਹਾਰਾਸ਼ਟਰਾ, ਉਹਦੇ 6,37,000, ਜਾਣੀ ਕਿ 16%। ਇਹਨਾਂ ਦੋਨਾਂ ਸੂਬਿਆਂ 'ਚ 38% ਘਰ ਅਲਾਟ ਕਰ ਦਿੱਤੇ, ਮਕਾਨ ਅਲਾਟ ਕਰ ਦਿੱਤੇ। ਅਤੇ ਪਿਛਲਿਆਂ ਸਮਿਆਂ ਦੇ ਵਿੱਚ 2016 ਤੋਂ 24 ਤੱਕ ਜਿਹੜਾ ਟਾਰਗੇਟ ਹੈ ਉਹ 2 ਕਰੋੜ 95 ਲੱਖ ਦਾ ਸੀ। ਉਹਦੇ ਵਿੱਚ ਉਦੋਂ ਛੱਤੀਸਗੜ੍ਹ ਨੂੰ ਇੰਨੇ 2016 ਤੋਂ ਲੈ ਕੇ 24 ਤੱਕ ਜਦੋਂ ਵਿੱਚ ਕਾਂਗਰਸ ਦੀ ਸਰਕਾਰ ਰਹੀ ਹੈ, ਤਾਂ ਉਹਨੂੰ ਸਿਰਫ 3.98% ਹੀ ਘਰ ਅਲਾਟ ਕੀਤੇ ਗਏ ਸੀ। ਵੀ ਜਾਣੀ ਜੇ ਕਾਂਗਰਸ ਦੀ ਸਰਕਾਰ ਹੈ ਤਾਂ ਥੋੜ੍ਹੇ ਘਰ ਦਿਓ, ਜੇ ਉੱਥੇ BJP ਦੀ ਸਰਕਾਰ ਹੈ ਤਾਂ ਜ਼ਿਆਦਾ ਘਰ ਦਿਓ। ਇਹ ਐਂ ਹੈ ਵੀ ਜਿਵੇਂ ਸਾਂਝੀ ਜਿਹੜੀ ਚੀਜ਼ ਹੈ ਉਸ ਨੂੰ ਵੰਡਣ ਲਈ ਅੰਨ੍ਹਾ ਲੱਗਿਆ ਹੋਇਆ ਅਤੇ ਅੰਨ੍ਹਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ, ਇਹੀ ਗੱਲ ਹੋਈ ਪਈ ਹੈ। ਪਰ ਇਹ ਰਿਉੜੀਆਂ ਸਾਰੇ ਲੋਕਾਂ ਦੀਆਂ ਨੇ, ਇਹ ਮੋਦੀ ਜੀ ਦੀਆਂ ਆਪਣੀਆਂ ਨਿੱਜੀ ਨਹੀਂ ਜਿਵੇਂ ਉਹ ਵਰਤ ਰਿਹਾ। ਅਸੀਂ ਇਹਦੀ ਨਿੰਦਿਆ ਵੀ ਕਰਦੇ ਹਾਂ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।